ਗੜਸ਼ੰਕਰ ਹੁਸ਼ਿਆਰਪੁਰ ਮੁੱਖ ਮਾਰਗ ਤੇ ਪੈਂਦੇ ਪਿੰਡ ਪਦਰਾਣਾ ਨਜ਼ਦੀਕ ਤੂੜੀ ਨਾਲ ਭਰੀ ਟਰਾਲੀ ਦੀ ਹੁੱਕ ਟੁੱਟ ਜਾਣ ਕਾਰਨ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਟਰੈਕਟਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਹਾਇਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸ਼੍ਰੀ ਮੁਕਤਸਰ ਜ਼ਿਲ੍ਹੇ ਦੇ ਪਿੰਡ ਖਿੜਕੀਵਾਲਾ ਤੋਂ ਤੂੜੀ ਨਾਲ ਭਰੀ ਇੱਕ ਓਵਰਲੋਡਡ ਟਰੈਕਟਰ ਟਰਾਲੀ ਸੈਲਾ ਖੁਰਦ ਦੀ ਕੁਆਟਮ ਪੇਪਰ ਮਿਲ ਨੂੰ ਆ ਰਹੀ ਸੀ ਕਿ ਅਚਾਨਕ ਟਰਾਲੀ ਦੀ ਹੁੱਕ ਟੁੱਟ ਜਾਣ ਕਾਰਨ ਬੇਕਾਬੂ ਹੋ ਖਤਾਣਾ ਵੱਲ ਚਲੀ ਗਈ, ਜਿਸ ਨਾਲ ਟਰੈਕਟਰ ਚਾਲਕ ਵਿਚਕਾਰ ਫਸ ਗਿਆ ਤੇ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਜੋਂ ਹੋਈ ਹੈ ਅਤੇ ਗੁਰਸੇਵਕ ਸਿੰਘ ਇਸ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਿਆ। ਮੌਕੇ ਤੇ ਪੁੱਜੇ ਏਐਸਆਈ ਲਖਬੀਰ ਸਿੰਘ ਨੇ ਦੱਸਿਆ ਕਿ ਇਸ ਬਾਬਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਇਹ ਤੂੜੀ ਦੀ ਟਰਾਲੀ ਲੈ ਕੇ ਮੁਕਤਸਰ ਸਾਹਿਬ ਪਿੰਡ ਖਿੜਕੀਆਂ ਵਾਲਾਂ ਤੋਂ ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਤੇ ਗੁਰਸੇਵਕ ਸਿੰਘ ਪੁੱਤਰ ਮੰਦਰ ਸਿੰਘ, ਇਹ ਸੈਲਾ ਮਿਲ ਦੇ ਵਿੱਚ ਤੂੜੀ ਦੀ ਟਰਾਲੀ ਸਿੱਟਣ ਆ ਰਹੇ ਸੀਗੇ। ਜਿਹੜੇ ਸਤਨੌਰ ਅੱਡਾ ਕ੍ਰਾਸ ਕੀਤੀ ਹੈ, ਟਰਾਲੀ ਦੀ ਹੁੱਕ ਟੁੱਟ ਗਈ। ਹੁੱਕ ਟੁ- ਟੁੱਟਣ ਕਰਕੇ ਬੈਲੈਂਸ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਉਹ ਟਰਾਲੀ ਦੂਜੇ ਪਾਸੇ ਨੂੰ ਟਰੈਕਟਰ ਨੂੰ ਖਿੱਚ ਕੇ ਲੈ ਗਈ, ਜਿਹੜਾ ਮਤਲਬ ਅ, ਟਰਾਲੀ ਥੱਲੇ ਡਿੱਗਣ ਕਰਕੇ ਟਰੈਕਟਰ ਨਾਲੇ ਹੀ ਉਹ ਪਲਟ ਕੇ ਉਹ ਵਿੱਚ ਘੁੱਟ ਹੋ ਗਿਆ ਅ, ਆਪਣੇ ਗੁਰਪ੍ਰੀਤ ਸਿੰਘ, ਜਿਹਦੀ ਉੱਥੇ ਮੌਕੇ ਤੇ ਮੌਤ ਹੋ ਗਈ ਤੇ ਗੁਰਸੇਵਕ ਦੇ ਕਾਫੀ ਸੱਟ ਸੀ, ਉਹ ਡਾਕਟਰ ਸਾਹਿਬ ਨੇ ਇੱਥੋਂ ਰੈਫਰ ਕਰ ਦਿੱਤਾ ਹੈ ਜੀ। ਅ,
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ?
ਇਹਨਾਂ ਦੀ ਸਰ ਗੁਰਪ੍ਰੀਤ ਸਿੰਘ ਦੀ ਇੱਕ ਸੌ ਚੁਹੱਤਰ ਸੀਆਰਪੀਸੀ ਤਹਿਤ ਕਾਰਵਾਈ ਕੀਤੀ ਗਈ ਹੈ। ਉਹਦੇ 'ਚ ਮਤਲਬ ਇਹ ਸਾਹਿਬ ਨੇ ਹਾਦਸਾ ਹੋਇਆ, ਹੋਰ ਕੋਈ ਕਿਸੇ ਨਾਲ ਵੱਜਿਆ ਨਹੀਂ ਹੈ।